Dream house channel ਦੇਖ ਰਹੀ ਸਾਰੀ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਦੋਸਤੋ, ਅੱਜ ਫਿਰ ਤੋਂ ਇੱਕ ਨਵੇਂ ਘਰ ਦੀ ਵੀਡੀਓ ਦੇ ਨਾਲ ਹਾਜ਼ਰ ਹੋਏ ਹਾਂ। ਤੇ ਜਿਹੜਾ ਅੱਜ ਤੁਹਾਡੇ ਲਈ ਘਰ ਲੈ ਕੇ ਆਏ ਨਾ, ਮੇਨ ਜਗਰਾਉਂ ਸ਼ਹਿਰ ਦੇ ਵਿੱਚ ਲੈ ਕੇ ਆਏ ਆ। ਜੀਟੀ ਰੋਡ ਦੇ ਬਿਲਕੁਲ ਕੋਲੇ ਪੈਂਦਾ ਤੇ ਘਰ ਵੀ ਬਹੁਤ ਸੋਹਣਾ ਬਣਿਆ ਹੋਇਆ ਤੇ ਉੱਦਾਂ ਬਿਲਕੁਲ ਸਾਫ਼ ਸੁਥਰਾ ਘਰ ਆ। ਤੇ ਬਾਕੀ ਸਾਰਾ ਘਰ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਦਿਖਾਉਂਦੇ ਆ। ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਗੁਜ਼ਾਰਿਸ਼ ਆ ਕਿ ਜਿਹੜਾ ਵੀਰ ਚੈਨਲ ਉੱਤੇ ਪਹਿਲੀ ਵਾਰੀ ਆ ਰਿਹਾ ਹੋਵੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦੀ ਲੱਗੀ ਬੈਲ ਵਾਲੀ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਆਉਣ ਵਾਲੀ ਕਿਸੇ ਵੀਡੀਓ ਦੀ ਨੋਟੀਫਿਕੇਸ਼ਨ ਤੁਸੀਂ ਮਿਸ ਨਾ ਕਰੋ। ਤੇ ਬਾਕੀ ਆਜੋ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ ਨੂੰ ਸਟਾਰਟ ਤੇ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਘਰ। ਪਹਿਲਾਂ ਇੱਕ ਵਾਰ ਮਾੜਾ ਜਿਹਾ ਰਾਸਤਾ ਦਿਖਾ ਦਿਓ। 10 ਕੁ ਫੁੱਟ ਆਪਣੀ ਗਲੀ ਦੀ ਚੌੜਾਈ ਹੈ, ਗੱਡੀ ਵਗੈਰਾ ਤੁਹਾਡੀ ਵਧੀਆ ਆਰਾਮ ਦੇ ਨਾਲ ਆ ਜਾਣੀ ਹੈ। ਸੀਵਰੇਜ ਆਪਣੇ ਪਏ ਹੋਏ ਨੇ। ਤੇ ਬਾਕੀ ਇੱਥੋਂ ਆਪਣੀ ਮੇਨ ਘਰ ਦੇ ਵਿੱਚ ਐਂਟਰੀ ਸਟਾਰਟ ਹੁੰਦੀ ਆ। ਆ ਕੇ ਮਾੜਾ ਜਿਹਾ ਦਿਖਾ ਦਿਓ। ਫਸਟ ਤੇ ਆਪਾਂ ਨੂੰ ਇੱਧਰ ਮਿਲ ਜਾਂਦਾ ਜੀ ਬਾਹਰਲੀ ਸਾਈਡ ਵਾਸ਼ਰੂਮ ਆਪਣਾ। ਵਾਸ਼ਰੂਮ ਦਿਖਾ ਦਿਓ ਮਾੜਾ ਜਿਹਾ ਅੰਦਰੋਂ, ਖੁੱਲੇ ਡੁੱਲੇ ਸਾਈਜ਼ ਦਾ ਵਾਸ਼ਰੂਮ ਆ, ਸਾਰਾ ਕੰਮ ਹੋਇਆ, ਟਾਇਲ ਵਗੈਰਾ ਵੀ ਪ੍ਰੋਪਰ ਉੱਤੇ ਤੱਕ ਲੱਗੀ ਆ। ਤੇ ਮਤਲਬ ਵਧੀਆ ਹਨਾ, ਆਪਾਂ ਕਹਿੰਦੇ ਨਾ ਮਾਡਰਨ ਸਟਾਈਲ 'ਚ ਤਿਆਰ ਹੋਇਆ ਪਿਆ। ਉੱਦਾਂ ਬਿਲਡਿੰਗ ਤਾਂ ਥੋੜ੍ਹੀ ਜਿਹੀ ਪੁਰਾਣੀ ਆ, 20-25 ਸਾਲ ਹੋ ਗਏ ਘਰ ਬਣੇ ਨੂੰ, ਪਰ ਹੈਗਾ ਪੂਰੇ ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ ਆ, ਮਤਲਬ ਇੱਦਾਂ ਨਹੀਂ ਲੱਗਦਾ ਵੀ ਪੁਰਾਣਾ ਘਰ ਆ। ਤੇ ਇੱਧਰਲੀ ਸਾਈਡ ਆਪਾਂ ਨੂੰ ਮਿਲ ਜਾਂਦਾ ਜੀ ਆਪਣਾ ਵਾਸ਼ਿੰਗ ਏਰੀਆ, ਠੀਕ ਹੈ। ਇਹ ਵੀ ਮਾੜਾ ਚੈੱਕ ਕਰਾ ਦਿਓ। ਬਾਕੀ ਉੱਪਰ ਵੀ ਮਾੜਾ ਦਿਖਾ ਦਿਓ, ਸਟਾਰਟਰ ਵੀ ਲੱਗਿਆ ਹੋਇਆ, ਸਮਰਸੀਬਲ ਵੀ ਤੁਹਾਨੂੰ ਲੱਗੀ ਲਗਾਈ ਮਿਲ ਜਾਣੀ ਹੈ। ਤੇ ਆਜੋ ਹੁਣ ਆਪਾਂ ਅੱਗੇ ਚੱਲਦੇ ਹਾਂ ਤੇ ਪਾਰਕਿੰਗ ਸਪੇਸ ਦਿਖਾ ਦਿਓ। ਇੱਥੇ ਤੁਹਾਡੀ ਗੱਡੀ ਹੈ ਨਾ ਜਿਹੜੀ ਮਰਜ਼ੀ ਲਾ ਲਓ, ਚਾਹੇ ਫੋਰਚੂਨਰ ਲਾ ਲਓ, ਇਹਨਾਂ ਐਗਜ਼ਾਈਲੋ ਗੱਡੀ ਹੈ ਨਾ, ਮਤਲਬ ਆਪਣੀ XUV ਲਾਈ ਵੀ ਆ, ਮਤਲਬ ਪਾਰਕਿੰਗ ਸਪੇਸ ਵੀ ਤੁਹਾਨੂੰ ਵਧੀਆ ਮਿਲ ਜਾਣੀ ਹੈ। ਤੇ ਬਾਕੀ ਉੱਦਾਂ ਵੀ ਘਰ ਵੀ ਬਹੁਤ ਸੋਹਣਾ ਬਣਿਆ ਹੋਇਆ। ਤੇ ਆਜੋ, ਇੱਥੋਂ ਆਪਣੀ ਮੇਨ ਘਰ ਦੇ ਵਿੱਚ ਐਂਟਰੀ ਸਟਾਰਟ ਹੋ ਜਾਂਦੀ ਹੈ। ਐਂਟਰ ਕਰਦੇ ਸਾਰ ਪਹਿਲਾਂ ਆਪਾਂ ਆ ਜਾਂਦੇ ਹਾਂ ਆਪਣੇ ਲੌਬੀ ਏਰੀਆ ਜਾਂ ਆਪਾਂ ਕਹਿ ਦਈਏ ਆਪਣੇ ਲਿਵਿੰਗ ਏਰੀਆ ਦੇ ਵਿੱਚ। ਇੱਧਰ ਇਹਨਾਂ ਨੇ ਆਪਣਾ ਸੋਫਾਸ ਵਗੈਰਾ ਲਾ ਕੇ ਨਾ ਸੈਟਅਪ ਕੀਤਾ ਹੋਇਆ ਬੈਠਣ ਦੇ ਲਈ, ਬਹੁਤ ਹੀ ਸੋਹਣਾ ਸੈਟਅਪ ਕੀਤਾ ਹੋਇਆ। ਬਾਕੀ ਪਿੱਛੇਲੀ ਸਾਈਡ ਦੇਖ ਲਓ ਨਾ, ਪੇਂਟ ਵਗੈਰਾ ਦਾ ਕੰਮ ਵੀ ਬਿਲਕੁਲ ਨਵਾਂ ਫਰੈਸ਼ ਹੋਇਆ। ਤੇ ਡੋਰ ਵਗੈਰਾ ਵੀ ਦਿਖਾ, ਜਿਵੇਂ ਪਹਿਲਾਂ ਹੁੰਦੇ ਸੀ ਨਾ ਪੁਰਾਣੇ ਸਟਾਈਲ ਵਾਲੇ ਡੋਰ, ਉੱਦਾਂ ਦੇ ਡੋਰ ਆ ਤੇ ਬਹੁਤ ਸੋਹਣੀ ਲੁੱਕ ਆ ਰਹੀ ਆ ਉਹਨਾਂ ਦੀ। ਤੇ ਇੱਧਰਲੀ ਸਾਈਡ ਆਪਾਂ ਨੂੰ ਮਿਲ ਜਾਂਦਾ ਜੀ ਆਪਣਾ ਕਿਚਨ। ਆ ਕਿਚਨ ਵੀ ਅੰਦਰੋਂ ਚੈੱਕ ਕਰਾ ਦਿਓ, ਸੈਲਫਾਂ ਪਈਆਂ ਵੀ ਨੇ, ਨੀਚੇ ਵੀ ਆਪਣੇ ਕੱਪਬੋਰਡ ਬਣੇ ਪਏ ਆ, ਸਾਰੇ 'ਚ ਹੀ ਟਾਈਲ ਲੱਗੀ ਵੀ ਆ, ਠੀਕ ਆ। ਉੱਪਰ ਤੱਕ ਦਿਖਾ ਦਿਓ ਮਾੜੀ, ਉੱਪਰ ਤੱਕ ਟਾਈਲ ਲੱਗੀ ਵੀ ਆ, ਐਡਜਸਟ ਫੈਨ ਮਿਲ ਜਾਂਦਾ ਤੁਹਾਨੂੰ। ਤੇ ਚਾਰੇ ਪਾਸੇ ਮਾੜਾ ਜਿਹਾ ਇੱਕ ਵਾਰ ਦਿਖਾ ਦਿਓ, ਵਧੀਆ ਹਨਾ, ਮਤਲਬ ਰੈਡੀ ਹੋਇਆ ਹੋਇਆ ਕਿਚਨ ਵੀ ਤੇ ਸਾਰੇ 'ਚ ਹੀ ਟਾਈਲ ਲੱਗੀ ਵੀ ਆ। ਤੇ ਆਜੋ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਰੂਮਸ ਵੀ, ਰੂਮ ਕਿੱਦਾਂ ਦੇ ਬਣੇ ਹੋਏ ਆ। ਆ ਜਾਂਦਾ ਜੀ ਆਪਣਾ ਪਹਿਲਾ ਬੈੱਡਰੂਮ। ਆ ਕੇ ਮਾੜਾ ਬੈੱਡਰੂਮ ਦਾ ਸਾਈਜ਼ ਚੈੱਕ ਕਰਾ ਦਿਓ, ਪੂਰੇ ਕਹਿ ਦਈਏ ਐਕਸਟਰਾ ਲਾਰਜ ਸਾਈਜ਼ ਦਾ ਬੈੱਡਰੂਮ ਆਪਣਾ। ਉਧਰ ਵੀ ਹਨਾ ਡਬਲ ਬੈੱਡ ਲੱਗਿਆ, ਉਧਰ ਵੀ ਸਪੇਸ ਆ ਤੇ ਇੱਧਰ ਵੀ ਕਾਫੀ ਸਪੇਸ ਆ। ਬਾਕੀ ਸਾਰੇ 'ਚ ਵਾਲਪੇਪਰ ਲੱਗੇ ਹੋਏ ਆ, ਲੈਂਟਰ ਤੇ ਬਣਿਆ ਹੋਇਆ ਘਰ ਆ, ਵੀ ਇੱਦਾਂ ਵੀ ਨਹੀਂ ਨਾ ਪੁਰਾਣਾ ਘਰ ਆ ਵੀ ਟਾਇਲ ਬਾਲਿਆਂ ਤੇ ਵੀ ਜਾਂ ਆਪਣਾ ਡਾਟਾ ਤੇ ਬਣਿਆ ਹੋਇਆ, ਲੈਂਟਰ ਤੇ ਬਣਿਆ ਹੋਇਆ ਘਰ ਤੇ ਬਣਿਆ ਵੀ ਖੁੱਲਾ ਡੁੱਲਾ ਹੋਇਆ ਤੇ ਹੈਗਾ ਵੀ ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ ਆ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ। ਤੇ ਆਜੋ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਆਪਣਾ ਸੈਕਿੰਡ ਬੈੱਡਰੂਮ। ਆ ਕੇ ਮਾੜਾ ਇਹ ਵਾਲੇ ਬੈੱਡਰੂਮ ਦਾ ਵੀ ਸਾਈਜ਼ ਚੈੱਕ ਕਰਾ ਦਿਓ। ਉਹ ਵਾਲੇ ਬੈੱਡਰੂਮ ਦੇ ਕੰਪੈਰੀਜ਼ਨ ਇਹ ਥੋੜਾ ਜਿਹਾ ਛੋਟਾ ਵਾ, ਪਰ ਇਹ 'ਚ ਵੀ ਤੁਹਾਡਾ ਹਨਾ ਡਬਲ ਬੈੱਡ ਲੱਗ ਜਾਣਾ। ਬਾਕੀ ਬੈਕ ਸਾਈਡ ਤੇ ਆਪਾਂ ਨੂੰ ਕਪਬੋਰਡ ਵੀ ਮਿਲ ਜਾਂਦੇ, ਇਹ ਤੁਹਾਨੂੰ ਇਦਾਂ ਹੀ ਮਿਲ ਜਾਣੇ ਆ ਕਿਉਂਕਿ ਇਹ ਫਿਕਸਡ ਹੀ ਹੁੰਦੇ ਆ। ਤੇ ਸਟੋਰੇਜ ਏਰੀਆ ਵੀ ਮਤਲਬ ਤੁਹਾਨੂੰ ਵਧੀਆ ਮਿਲ ਜਾਣਾ। ਬਾਕੀ ਇੱਧਰਲੀ ਸਾਈਡ ਦਿਖਾ ਦਿਓ, ਇੱਕ ਆਹ ਅਲਮੀਰਾ ਬਣੀ ਵੀ ਆ, ਇਹ ਵੀ ਫਿਕਸਡ ਹੀ ਆ। ਤੇ ਮਤਲਬ ਇਹ ਵਾਲੇ ਬੈੱਡਰੂਮ ਦਾ ਸਾਈਜ਼ ਵੀ ਸਹੀ ਆ, ਇਹ 'ਚ ਤੁਸੀਂ ਬਾਹਲੀ ਗੱਲ ਆਪਣਾ ਦੀਵਾਨ ਬੈੱਡ ਲਾ ਸਕਦੇ ਹੋ ਜਿਵੇਂ ਇਹਨਾਂ ਨੇ ਲਾਇਆ ਹੋਇਆ। ਤੇ ਆਜੋ ਹੁਣ ਤੁਹਾਨੂੰ ਉੱਪਰਲੇ ਫਲੋਰ ਤੇ ਚੈੱਕ ਕਰਾਉਂਦੇ ਆ ਵੀ ਉੱਪਰ ਕਿਵੇਂ ਦਾ ਬਣਿਆ ਹੋਇਆ।
ਤੇ ਉੱਪਰ ਜਾਣ ਲਈ ਆਪਾਂ ਨੂੰ ਨਾ ਬਾਹਰੋਂ ਸਟੇਅਰਸ ਮਿਲ ਜਾਂਦੀਆਂ। ਇਹਦਾ ਇੱਕ ਬੈਨੀਫਿਟ ਆਪਾਂ ਨੂੰ ਆਹ ਵਾ ਵੀ ਜੇ ਆਪਾਂ ਨੀਚੇ ਰਿਹਾਇਸ਼ ਕਰਨੀ ਆ ਤੇ ਉੱਪਰਲਾ ਫਲੋਰ ਰੈਂਟ ਤੇ ਚਾੜਨਾ, ਤਾਂ ਤੁਸੀਂ ਉੱਦਾਂ ਵੀ ਕਰ ਸਕਦੇ ਹੋ। ਇਹਦੇ ਨਾਲ ਐਂ ਹੋ ਜਾਂਦਾ ਜਿਵੇਂ ਤੁਸੀਂ ਨਾ ਘਰ ਲੈ ਲਿਆ, ਨਾਲ ਤੁਹਾਨੂੰ ਇਨਕਮ ਵੀ ਆਈ ਜਾਣੀ ਆ। ਤੇ ਉੱਪਰ ਜਾਣ ਲਈ ਇੱਧਰਲੀ ਸਾਈਡ ਤੇ ਆਪਣੀ ਬਾਹਰੋਂ ਸਟੇਅਰਸ ਮਿਲ ਜਾਂਦੀਆਂ ਨੇ। ਤੇ ਇੱਥੋਂ ਆਪਣੀ ਮੇਨ ਉੱਪਰਲੇ ਪੋਰਸ਼ਨ 'ਚ ਐਂਟਰੀ ਹੋ ਜਾਂਦੀ ਹੈ, ਜਿਵੇਂ ਨੀਚੇ ਬਣਿਆ ਹੋਇਆ। ਤੇ ਇੱਥੋਂ ਨਾ ਆਪਣਾ ਮੇਨ ਉੱਪਰਲਾ ਪੋਰਸ਼ਨ ਸਟਾਰਟ ਹੁੰਦਾ, ਜਿਵੇਂ ਨੀਚੇ ਬਣਿਆ ਹੋਇਆ ਸੇਮ ਐਜ਼ it is ਆਪਾਂ ਕਹਿ ਦਈਏ ਉੱਪਰ ਬਣਿਆ ਹੋਇਆ, ਉਨਾ ਹੀ ਪੋਰਸ਼ਨ ਆਪਾਂ ਨੂੰ ਉੱਪਰ ਮਿਲਣਾ ਜਿੰਨਾ ਨੀਚੇ ਮਿਲਣਾ। ਪਹਿਲਾਂ ਤਾਂ ਆਪਣਾ ਲੌਬੀ ਏਰੀਆ ਜਾਂ ਆਪਾਂ ਕਹਿ ਦਈਏ ਲਿਵਿੰਗ ਏਰੀਆ ਉਹ ਆ ਜਾਂਦਾ ਵਾ। ਇੱਧਰਲੀ ਸਾਈਡ ਇਹਨਾਂ ਨੇ ਆਪਣਾ ਟੈਂਪਰੇਰੀ ਕਿਚਨ ਦਾ ਸੈਟਅਪ ਕੀਤਾ ਹੋਇਆ। ਨਾਲ ਇੱਧਰ ਵੀ ਤੁਹਾਨੂੰ ਥੋੜ੍ਹੀ ਸਪੇਸ ਮਿਲ ਜਾਂਦੀ ਹੈ ਜਿੱਥੇ ਤੁਸੀਂ ਆਪਣਾ ਐਕਸਟਰਾ ਸਮਾਨ ਵਗੈਰਾ ਰੱਖ ਸਕਦੇ ਹੋ, ਜਿਵੇਂ ਇਹਨਾਂ ਨੇ ਰੱਖਿਆ ਵਾ। ਤੇ ਆਜੋ ਹੁਣ ਤੁਹਾਨੂੰ ਹਨਾ ਆਪਾਂ ਬੈੱਡਰੂਮ ਦਿਖਾਈਏ। ਜੇ ਆਪਾਂ ਉੱਦਾਂ ਕਾਊਂਟ ਕਰ ਲਈਏ ਆਪਣੇ ਘਰ ਦਾ ਤੀਜਾ ਬੈੱਡਰੂਮ ਆ, ਜੇ ਇਕੱਲੇ ਉੱਪਰਲੇ ਪੋਰਸ਼ਨ ਦਾ ਕਾਊਂਟ ਕਰੀਏ ਤਾਂ ਇਹ ਆਪਣਾ ਪਹਿਲਾ ਬੈੱਡਰੂਮ ਆ। ਬੈੱਡਰੂਮ ਦਾ ਸਾਈਜ਼ ਚੈੱਕ ਕਰਾ ਦਿਓ, ਇਹ ਵੀ ਖੁੱਲ੍ਹੇ ਡੁੱਲੇ ਸਾਈਜ਼ ਦਾ ਬੈੱਡਰੂਮ ਆ। ਇੱਧਰ ਇਹਨਾਂ ਨੇ ਆਪਣਾ ਮਤਲਬ ਲਾਇਆ ਬਈ ਬੈੱਡ, ਤੇ ਇੱਧਰ ਹਨਾ ਡਰੈਸਿੰਗ ਟੇਬਲ ਜਾਂ ਆਪਾਂ ਕਹਿ ਦਈਏ ਪ੍ਰੈਸ ਟੇਬਲ ਪਿਆ ਵਾ, ਤੇ ਸਪੇਸ ਤਾਂ ਵੀ ਹੈਗੀ ਆ। ਤੇ ਜਿਹੜਾ ਏਸੀ ਵੀ ਦੇਖ ਰਹੇ ਹੋ ਤੁਸੀਂ, ਇਹ ਵੀ ਤੁਹਾਨੂੰ ਵਿੱਚ ਹੀ ਮਿਲ ਜਾਣਾ, ਇਹ ਫਰਨੀਚਰ 'ਚ ਹੀ ਆ। ਤੇ ਇੱਧਰਲੀ ਸਾਈਡ ਆ ਕੇ ਮਾੜੀ ਆ ਸਪੇਸ ਚੈੱਕ ਕਰਾ ਦਿਓ। ਇਹਨੂੰ ਤਾਂ ਇਹ ਯੂਜ਼ ਕਰਦੇ ਆ ਉੱਦਾਂ ਐਜ਼ ਆ ਸਟੋਰੇਜ ਏਰੀਆ ਵਾਂਗੂ, ਪਰ ਤੁਸੀਂ ਇਹਨੂੰ ਐਜ਼ ਆ ਅਟੈਚ ਵਾਸ਼ਰੂਮ ਵਾਂਗੂ ਵੀ ਯੂਜ਼ ਕਰ ਸਕਦੇ ਹੋ, ਕਿਉਂਕਿ ਇੱਥੇ ਪਾਈਪਸ ਵਗੈਰਾ ਪਈਆਂ ਹੋਈਆਂ ਨੇ, ਅਟੈਚਮੈਂਟਸ ਲੱਗੀਆਂ ਹੋਈਆਂ ਨੇ, ਤਾਂ ਤੁਸੀਂ ਇਹਨੂੰ ਵਾਸ਼ਰੂਮ ਵੀ ਬਣਾ ਸਕਦੇ ਹੋ। ਤੇ ਆਜੋ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਆਪਣਾ ਸੈਕਿੰਡ ਬੈੱਡਰੂਮ। ਮਾੜੀ ਜਿਹੀ ਇੱਕ ਆਹ ਚੀਜ਼ ਚੈੱਕ ਕਰਾ ਦਿਓ, ਸਾਰੇ ਗੇਟਾਂ ਨੂੰ ਡਬਲ ਡੋਰ ਲੱਗੇ ਆ। ਪਹਿਲਾਂ ਆਪਣਾ ਜਾਲੀ ਵਾਲਾ ਡੋਰ ਲੱਗਿਆ, ਫਿਰ ਲੱਗੇ ਜੀ ਆਪਣੇ ਲੱਕੜ ਵਾਲੇ ਡੋਰ। ਤੇ ਇੱਧਰਲੀ ਸਾਈਡ ਮਾੜਾ ਜਿਹਾ ਬੈੱਡਰੂਮ ਵੀ ਅੰਦਰੋਂ ਦਿਖਾ ਦਿਓ, ਮਤਲਬ ਰੂਮ ਦਿਖਾ ਦਿਓ। ਇਹਨੂੰ ਇਹ ਯੂਜ਼ ਕਰਦੇ ਪੇਟੀਆਂ ਵਾਲੇ ਰੂਮ ਵਾਂਗੂ। ਇਹ 'ਚ ਮਤਲਬ ਕਾਫੀ ਤੁਸੀਂ ਨਾ ਜੇ ਬੈੱਡਰੂਮ ਬਣਾਉਣਾ ਬੈੱਡਰੂਮ ਵੀ ਬਣਾ ਸਕਦੇ ਹੋ, ਜੇ ਤੁਸੀਂ ਵੀ ਇੱਦਾਂ ਹੀ ਪੇਟੀਆਂ ਵਾਲਾ ਕਮਰਾ ਬਣਾਉਣਾ ਤਾਂ ਤੁਸੀਂ ਇੱਦਾਂ ਬਣਾ ਸਕਦੇ ਹੋ। ਤੇ ਆਜੋ ਹੁਣ ਹੈ ਨਾ ਤੁਹਾਨੂੰ ਫਰੰਟ ਬਾਲਕਨੀ ਏਰੀਆ ਦਿਖਾਉਂਦੇ ਆ ਤੇ ਉੱਪਰਲੇ ਪੋਰਸ਼ਨ ਦਾ ਵਾਸ਼ਰੂਮ ਵੀ ਦਿਖਾਉਂਦੇ ਆ। ਪਹਿਲਾਂ ਤਾਂ ਇੱਕ ਵਾਰ ਮਾੜਾ ਜਿਹਾ ਦਿਖਾ ਦੂੰਗਾ ਨਾ, ਮਤਲਬ ਵਧੀਆ ਇੱਥੋਂ ਤੁਹਾਨੂੰ ਹਨਾ ਵਿਊ ਆਊਗਾ। ਇੱਥੇ ਤੁਸੀਂ ਬਹਿ ਵੀ ਸਕਦੇ ਹੋ, ਧੁੱਪ ਸੇਕਣੀ ਆ ਤਾਂ ਵੀ ਤੁਸੀਂ ਹਨਾ ਇੱਥੇ ਸਪੇਸ ਹੈਗੀ ਆ, ਮੰਜਾ ਡਾਓ ਆਪਦਾ, ਵਧੀਆ ਫੈਮਿਲੀ ਨਾਲ ਚਾਹ ਚੂਹ ਪੀਣੀ ਆ ਉਦੋਂ ਬਹਿ ਸਕਦੇ ਹੋ। ਤੇ ਇੱਧਰਲੀ ਸਾਈਡ ਤੇ ਇਹਨਾਂ ਨੇ ਮਤਲਬ ਆਹ ਬਣਾਇਆ ਬਈ ਵਾਸ਼ਿੰਗ ਏਰੀਆ ਟਾਈਪ, ਤੇ ਤੁਸੀਂ ਆਪਣੇ ਬਰਤਨ ਵਗੈਰਾ ਧੋ ਸਕਦੇ ਹੋ, ਜਾਂ ਮਤਲਬ ਇੱਥੇ ਉੱਪਰ ਸ਼ੈੱਡ should ਪਾ ਕੇ ਤੁਸੀਂ ਇੱਥੇ ਹਨਾ ਕਿਚਨ ਦਾ ਸੈਟਅਪ ਵੀ ਕਰ ਸਕਦੇ ਹੋ। ਤੇ ਇੱਧਰਲੀ ਸਾਈਡ ਆ ਜਾਂਦਾ ਜੀ ਆਪਣੇ ਉੱਪਰਲੇ ਪੋਰਸ਼ਨ ਦਾ ਵਾਸ਼ਰੂਮ। ਇਹ ਵਾਲਾ ਵਾਸ਼ਰੂਮ ਵੀ ਮਾੜਾ ਜਿਹਾ ਅੰਦਰੋਂ ਦਿਖਾ ਦਿਓ, ਇਹ 'ਚ ਵੀ ਸਾਰੀਆਂ ਫੈਸਿਲਿਟੀਜ਼ ਤੁਹਾਨੂੰ ਮਿਲ ਜਾਣਗੀਆਂ। ਉੱਪਰ ਤੱਕ ਟਾਇਲ ਲੱਗੀ ਵੀ ਆ ਤੇ ਆਪਣਾ ਸ਼ਾਵਰ ਵਗੈਰਾ ਸਾਰਾ ਕੁਝ ਤੁਹਾਨੂੰ A to Z ਮਿਲ ਜੂਗਾ। ਤੇ ਆਜੋ ਹੁਣ ਤੁਹਾਨੂੰ ਉੱਪਰ ਲੈ ਕੇ ਚੱਲਦੇ ਆ ਮੇਨ ਰੂਫ ਤੇ, ਤੇ ਉੱਤੋਂ ਦਿਖਾਉਂਦੇ ਆ ਵੀ ਉੱਪਰ ਕਿਵੇਂ ਕਿਵੇਂ ਦਾ ਸੈਟਅਪ ਆ। ਤੇ ਉੱਪਰ ਇੱਕ ਚੀਜ਼ ਹੋਰ ਆ ਵੀ ਉੱਪਰ ਤੁਹਾਨੂੰ ਹਨਾ ਸੋਲਰ ਪੈਨਲ ਵੀ ਮਿਲ ਜਾਣੇ ਆ, ਉਹ ਵੀ ਇਹਨਾਂ ਨੇ ਵਿੱਚ ਹੀ ਛੱਡ ਜਾਣੇ ਆ। ਇੱਧਰ ਆ। ਅੱਛਾ। ਤੇ ਜਿਹੜੇ ਆ ਨਾ ਤੁਸੀਂ ਸੋਲਰ ਪੈਨਲ ਦੇਖ ਰਹੇ ਹੋ, ਚਾਰ ਪਲੇਟਾਂ ਲੱਗੀਆਂ ਹੋਈਆਂ ਨੇ, ਇਹ ਵੀ ਜਿਹੜਾ ਇਹਨਾਂ ਨੇ ਆਪਾਂ ਨੂੰ ਰੇਟ ਦੱਸਿਆ ਉਹਦੇ ਵਿੱਚ ਹੀ ਦੇ ਜਾਣੇ ਆ। ਦੋ ਏਸੀ ਆ ਤੇ ਚਾਰ ਆ ਸੋਲਰ ਪਲੇਟਾਂ ਨੇ ਮਤਲਬ।
ਤੇ ਆਹ ਸੋਲਰ ਪੈਨਲ ਤੇ ਏਸੀ ਵੀ ਤੁਹਾਨੂੰ ਹਨਾ ਵਿੱਚ ਹੀ ਮਿਲ ਜਾਣੇ ਆ। ਤੇ ਬਾਕੀ ਜੀ ਹੁਣ ਆਪਾਂ ਮੇਨ ਗੱਲਾਂ ਤੇ ਆਈਏ ਇਹ ਡਿਟੇਲਸ ਦੀ, ਤਾਂ ਇਹ ਜਗਰਾਉਂ ਸ਼ਹਿਰ ਦੇ ਵਿੱਚ ਬਣੀ ਵੀ ਆ, ਦਸ਼ਮੇਸ਼ ਨਗਰ ਇਹਦੀ ਐਗਜ਼ੈਕਟ ਲੋਕੇਸ਼ਨ ਆ। ਮੇਨ ਜੀਟੀ ਰੋਡ ਕੋਲ ਬਿਲਕੁਲ ਪੈਂਦੀ ਆ। ਸਾਹਮਣੇ ਗੱਡੀਆਂ ਲੰਘਦੀਆਂ ਦਿਖਾ ਦਿਓ। ਉਹ ਜਿਹੜਾ ਮੇਨ ਆਪਣਾ ਲੁਧਿਆਣਾ ਫਿਰੋਜ਼ਪੁਰ ਹਾਈਵੇ ਆ ਨਾ, ਉਹ ਜਾ ਰਿਹਾ। ਗੱਡੀਆਂ ਤੁਹਾਨੂੰ ਦਿਖ ਹੀ ਰਹੀਆਂ ਹੋਣਗੀਆਂ ਵੀਡੀਓ 'ਚ ਆਉਂਦੀਆਂ ਜਾਂਦੀਆਂ। ਇੱਧਰਲੀ ਸਾਈਡ ਦੇ ਵੀ ਚੈੱਕ ਕਰਾ ਲਓ, ਇੱਧਰ ਦੀ ਜ਼ਿਆਦਾ ਦਿਖਣਗੀਆਂ, ਉਹ ਸਾਹਮਣੇ ਦੇਖ ਲਿਓ ਗੱਡੀਆਂ ਲੰਘਦੀਆਂ, ਠੀਕ ਆ। ਮੂਹਰੇ ਮੇਨ ਹਾਈਵੇ ਆ ਜਿਹੜਾ ਆਪਣਾ ਲੁਧਿਆਣਾ ਫਿਰੋਜ਼ਪੁਰ ਵਾਲਾ ਹਾਈਵੇ ਆ, ਤਾਂ ਬਿਲਕੁਲ ਮੇਨ ਜੀਟੀ ਰੋਡ ਦੇ ਕੋਲੇ ਆ, ਮੇਨ ਸ਼ਹਿਰ ਦੇ ਅੰਦਰ ਆ। ਸਾਰੀਆਂ ਫੈਸਿਲਿਟੀਆਂ ਤੁਹਾਨੂੰ ਮਿਲ ਜਾਣਗੀਆਂ। ਸੀਵਰੇਜ ਪਿਆ ਹੋਇਆ, ਠੀਕ ਆ ਆਪਣਾ, ਤੇ ਸਮਰਸੀਬਲ ਲੱਗੀ ਵੀ ਆ। ਘਰ ਦੇ ਅੰਦਰ ਗੱਡੀ ਵੀ ਪਾਰਕ ਹੁੰਦੀ ਆ, ਵੱਡੀ ਗੱਡੀ ਪਾਰਕ ਕਰ ਲਓ, ਉਹ ਵੀ ਹੋ ਜਾਣੀ ਆ। ਤੇ ਬਾਕੀ ਜੇ ਆਪਾਂ ਇਹਦੇ ਪ੍ਰਾਈਸ ਦੀ ਗੱਲ ਕਰ ਲਈਏ ਤਾਂ 35 ਲੱਖ ਰੁਪਇਆ ਮਾਲਕਾਂ ਨੇ ਡਿਮਾਂਡ ਕੀਤੀ ਆ, ਬਾਕੀ ਬਣਦਾ ਮਾਣ ਤਾਣ ਮੌਕੇ ਤੇ ਕੀਤਾ ਜਾਊਗਾ। ਤੇ ਜੇ ਆਪਾਂ ਜਗ੍ਹਾ ਦੀ ਗੱਲ ਕਰ ਲਈਏ ਤੇ ਜਗ੍ਹਾ ਹੈਗੀ ਆਪਣੀ 150 ਗਜ ਪਲੱਸ, 150 ਗਜ ਤੋਂ ਥੋੜ੍ਹੀ ਜ਼ਿਆਦਾ ਜਗ੍ਹਾ ਵਾ। ਤੇ ਜੇ ਆਪਾਂ ਵਿਸਵਿਆਂ ਦੇ ਵਿੱਚ ਗੱਲ ਕਰ ਲਈਏ ਤਾਂ 3 ਵਿਸਵੇ ਆਉਂਦੀ ਹੈ। ਜੇ ਆਪਾਂ ਮਰਲਿਆਂ ਦੇ ਵਿੱਚ ਗੱਲ ਕਰ ਲਈਏ ਤਾਂ 6 ਮਰਲੇ ਦੇ ਕਰੀਬ ਇਹ ਜਗ੍ਹਾ ਬਣ ਜਾਂਦੀ ਆ। ਤਾਂ ਜਿਹੜੇ ਵੀਰ ਹੋਏ ਇੰਟਰਸਟਡ ਜਗਰਾਉਂ ਸਾਈਡ ਮੇਨ ਸ਼ਹਿਰ ਦੇ ਕੋਲੇ ਘਰ ਲੈਣ ਲਈ, ਉਹ ਵੀ ਮੇਨ ਹਾਈਵੇ ਦੇ ਕੋਲੇ, ਬਿਲਕੁਲ ਹਾਈਵੇ ਦੇ ਕੋਲੇ ਪੈਂਦਾ ਵਾ। ਤੇ ਫੈਸਿਲਿਟੀਜ਼ ਵੀ ਇੱਥੇ ਸਾਰੀਆਂ ਨੇੜੇ ਨੇ, ਹੌਸਪੀਟਲਸ ਵਗੈਰਾ, ਸਕੂਲ ਵਗੈਰਾ, ਮਾਰਕੀਟ ਵਗੈਰਾ, ਸਾਰਾ ਕੁਝ ਤੁਹਾਨੂੰ ਨੇੜੇ ਮਿਲ ਜਾਣਾ। ਬੱਸ ਸਟੈਂਡ ਤੋਂ ਵੀ ਹਨਾ ਮਤਲਬ ਕਹਿ ਦਈਏ ਨਾ ਅੱਧਾ ਕਿਲੋਮੀਟਰ ਮਸਾਂ ਆਉਣਾ ਵਾ, 2 ਮਿੰਟ ਦਾ ਹੀ ਰਸਤਾ ਇੱਥੋਂ ਬੱਸ ਸਟੈਂਡ ਦਾ ਵਾ। ਸਾਰਾ ਕੁਝ ਤੁਹਾਨੂੰ ਨੇੜੇ ਮਿਲ ਜਾਣਾ। ਤਾਂ ਜਿਹੜੇ ਵੀਰ ਹੋਏ ਇੰਟਰਸਟਡ ਇਸ ਘਰ ਨੂੰ ਖਰੀਦਣ ਦੇ ਵਿੱਚ, ਆਪਣੇ ਨਾਲ ਉੱਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਸੰਪਰਕ ਕਰ ਲਿਓ। ਤੇ ਜੇਕਰ ਤੁਸੀਂ ਵੀ ਆਪਣੇ ਕਿਸੇ ਘਰ ਜਾਂ ਕੋਠੀ ਨੂੰ ਸੇਲ ਤੇ ਲਾਉਣਾ, ਉਹਦੀ ਵੀਡੀਓ ਸ਼ੂਟ ਕਰਵਾਉਣੀ ਆ, ਤਾਂ ਵੀ ਤੁਸੀਂ ਸਾਡੇ ਨਾਲ ਉੱਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਸੰਪਰਕ ਕਰ ਸਕਦੇ ਹੋ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਆਪਾਂ ਲੋਨ ਦੀ ਸਰਵਿਸ ਵੀ ਪ੍ਰੋਵਾਈਡ ਕਰਦੇ ਹਾਂ। ਜੇਕਰ ਤੁਸੀਂ ਕਿਸੇ ਟਾਈਪ ਦਾ ਕੋਈ ਲੋਨ ਲੈਣਾ, ਕੋਈ ਸਟੱਡੀ ਲੋਨ ਲੈਣਾ, ਕੋਈ ਸੈਲਰੀ ਲੋਨ ਲੈਣਾ, ਕੋਈ ਲੈਪ ਲੋਨ ਲੈਣਾ, ਠੀਕ ਆ, ਤੁਹਾਡੇ ਕੋਲ ਕੋਈ ਘਰ ਦੀ ਰਜਿਸਟਰੀ ਆ ਉਹ 'ਤੇ ਲੋਨ ਲੈਣਾ, ਜਾਂ ਫਿਰ ਕੋਈ ਘਰ ਖਰੀਦਣ ਲਈ ਲੋਨ ਚਾਹੀਦਾ, ਤਾਂ ਵੀ ਤੁਸੀਂ ਸਾਡੇ ਨਾਲ ਉੱਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਸੰਪਰਕ ਕਰ ਸਕਦੇ ਹੋ। ਆਪਾਂ ਤੁਹਾਨੂੰ ਲੋਨ ਦੀ ਸਰਵਿਸ ਵੀ ਪ੍ਰੋਵਾਈਡ ਕਰਾ ਦਾਂਗੇ ਤੇ ਉਹ ਵੀ ਬਹੁਤ ਘੱਟ ਵਿਆਜ ਤੇ। ਤਾਂ ਬਸ ਆਹੀ ਸੀਗੀ ਨਾ ਅੱਜ ਦੀ ਵੀਡੀਓ। ਦੱਸੋ ਵੀਡੀਓ ਤੁਹਾਨੂੰ ਕਿਵੇਂ ਲੱਗੀ ਤੇ ਮਕਾਨ ਤੁਹਾਨੂੰ ਕਿਵੇਂ ਦਾ ਲੱਗਿਆ, ਤੁਸੀਂ ਉਹ ਵੀ ਸਾਨੂੰ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ। ਤੇ ਜੀ ਹੁਣ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।